ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਵੀਰੇ ਪਿੰਡ ਭਾਈ ਰੂਪੇ ਪਹੁੰਚਾਂਗੇ, ਗੱਲਬਾਤ ਕਰਾਵਾਂਗੇ ਬਾਈ ਜੀ ਨਾਲ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਬਾਬੂ ਜੀ।
ਨੰਬਰ ਬੋਲਿਓ ਜੀ।
ਨੰਬਰ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਸੌ ਇਕਵੰਜਾ ਜੀ।
ਹਾਂ, ਦੂਜਾ ਨੰਬਰ ਵੀ ਬੋਲ ਦਿਓ।
ਦੂਜਾ ਹੈਗਾ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਠੀਕ ਹੈ ਵੀਰੇ। ਤੇ ਪਿੰਡ ਆ ਗਿਆ ਭਾਈ ਰੂਪਾ, ਜ਼ਿਲ੍ਹਾ, ਤਹਿਸੀਲ, ਨੇੜੇ ਤੇੜੇ ਦੇ ਪਿੰਡ ਕਿਹੜੇ ਹੈਗੇ?
ਪਿੰਡ ਭਾਈ ਰੁਪਏ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ ਜੀ। ਨੇੜੇ ਤੇੜੇ ਜੀ ਇੱਧਰ ਸਲਾਪੁਰ ਆ ਜਾਂਦਾ ਜੀ, ਇੱਧਰ ਭਗਤਾ ਭਾਈ ਕਾ, ਇੱਧਰ ਰਾਮਪੁਰਾ ਫੂਲ ਵਿਚਾਲੇ ਆ ਜਾਂਦਾ ਜੀ।
ਹਾਂਜੀ, ਠੀਕ ਹੈ। ਵਪਾਰ ਦਾ ਕੰਮ ਆ ਵੀਰੇ ਆਪਣਾ?
ਹਾਂਜੀ, ਵਪਾਰ ਦਾ।
ਠੀਕ ਹੈ ਵੀਰੇ। ਜਿਹੜੀ ਆਪਾਂ ਬੈੜ ਦੇਖੀ ਜਾਂਦੇ ਆਪਣੀ, ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਸੂਏ ਬਾਈ ਜੀ, ਅੱਜ ਸਵੇਰੇ ਸੂਈ ਹੈ ਬਾਈ।
ਕਦੋਂ ਸੂਈ ਆ? ਠੀਕ ਆ ਵੀਰੇ, ਦੂਜਾ ਸੂਆ, ਸਵੇਰੇ ਸੂਏ, ਜੇਰ ਜੂਰ ਓਕੇ ਹੋ ਗਈ।
ਹਾਂ, ਜੇਰ ਜੂ ਰੋਕੀ ਆ।
ਠੀਕ ਆ ਵੀਰੇ। ਤੇ ਦੁੱਧ ਹੁਣ ਬੋਲਾ ਬੂਲਾ ਕਿੰਨਾ ਕੱਢਿਆ ਜਾਂ ਕੀ ਗੱਲਬਾਤ ਆ ਵੀਰੇ?
ਉਹਦਾ ਬਈ ਜਦੋਂ ਸੂਈ ਉਦੋਂ ਬੱਚਾ ਚੰਘਾ ਕੇ ਮੰਨ ਕੇ ਚਲੋ ਪੰਜ ਲੀਟਰ ਕੱਢਿਆ ਹੈਗਾ।
ਹਾਂਜੀ ਹਾਂਜੀ, ਜੇਰ ਪੈਣ ਤੋਂ ਬਾਅਦ ਚ ਕੱਢਤਾ।
ਹਾਂ, ਜੇਰ ਬੰਦ ਬਾਅਦ।
ਆ ਦੇਖੋ ਵੀਰੇ, ਇੱਕ ਨੰਬਰ ਆ, ਫਿਕਸ ਆਰਡਰ ਹੈਗਾ।
ਤੇ ਬਾਕੀ ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦਾ ਹੈ ਜੀ।
ਤਾਂ ਤੋਂ ਸ਼ੁਰੂ ਹੁੰਦਾ ਗਾਂ ਸੂਈ ਅਸੂ ਉਹ ਜਾ ਰਿਹਾ ਵੀਰੇ ਧੁੰਨੀ ਤਿੱਕਰ। ਆ ਦੇਖੋ।
ਹੈ ਉਹ ਟੁੱਟਣਾ ਜਾਂ ਨਹੀਂ, ਮਤਲਬ ਫਸੀ ਖੜੀ ਹੈ ਜੀ।
ਨਹੀਂ ਨਹੀਂ ਵੀਰੇ, ਕੁਆਲਿਟੀ ਵਾਲਾ ਹਵਾਨਾ ਤੇ ਕੱਦ ਕਾਠ ਵੀ ਪੂਰਾ ਵੱਡਾ ਵੀਰੇ।
ਹਾਂ, ਫਿੱਟ ਫਿੱਟ ਆਈ ਆ ਟਰਾਈ।
ਆ ਦੇਖੋ ਮੂਹਰੋਂ ਕਿੱਥੋਂ ਸ਼ੁਰੂ ਹੁੰਦਾ, ਨਾੜਾ ਨੂੜਾ ਹਵਾਨੇ ਤੇ ਪੂਰੀਆਂ ਮਿਲਕ ਵੇਨ ਚੰਗੀ। ਮਗਰ ਇਹਦੇ ਕੀ ਆ ਗਿਆ? ਬੱਚਾ ਆ ਗਿਆ ਵੀਰੇ।
ਬੱਚਾ ਦਿੱਤਾ ਜੀ, ਗੱਲ ਕਰੇ ਨੇ।
ਨਾ ਚਲੋ ਕੋਈ ਨਹੀਂ, ਉਹ ਤਾਂ ਬੱਚੇ ਬੱਚੀ ਦਾ ਤਾਂ ਕੋਈ ਹੁਣ ਇੰਨਾ ਕੋਈ ਫਰਕ ਨਹੀਂ ਕਰਦਾ।
ਹਾਂ
ਤੇ ਕੱਢ ਲਈਏ ਆਪਾਂ ਬਾਹਰ ਨੂੰ, ਇਹਨੂੰ ਤੋਰ ਕੇ ਦਿਖਾ ਦਈਏ।
ਹਾਂਜੀ, ਆਹ ਨਾੜਾ ਨੂੜਾ ਵੇਖੋ ਜੀ ਇਹਦਾ, ਜਿਹੜੇ ਬੰਦੇ ਨੂੰ ਪਰਖ ਹੈਗਾ ਫਿਰ ਬੰਦਾ ਪਤਾ ਲੱਗ।
ਹਾਂ ਦਿਖਾਓ ਜੀ। ਹਾਂ, ਉਹਨੇ ਆਪ ਹੀ ਕਰ ਲੈਣੀ। ਆਹ ਦੇਖੋ ਜੀ, ਬਾਕੀ ਹੈ ਭਾਰਤ ਦਾ ਨਕਸ਼ਾ ਬਣਿਆ ਪਿਆ ਜਮਾਂ ਜਾਡੇ ਤੇ, ਇੱਕ ਨੰਬਰ ਆ।
ਆਹ ਦੇਖੋ ਜੀ ਨਾੜਾਂ।
ਚਲੋ ਜੀ, ਪੂਰੀ ਟੌਪ ਦੀ ਬੱਚੀ ਹੈਗੀ, ਕਰ ਲਿਓ ਬਾਈ ਨਾਲ ਸੰਪਰਕ। ਤੇ
ਬਾਕੀ ਕੱਦ ਕਾਠ ਬਹੁਤ ਹੈ ਜੀ, ਐ ਨਹੀਂ ਫਿਰ
ਨਹੀਂ ਨਹੀਂ, ਬਹੁਤ ਵਧੀਆ ਵੀਰੇ, ਠੀਕ। ਦਿਖਾ ਦਿਓ ਲੰਮੀ ਤੋਰ ਕੇ, ਇੱਕ ਨੰਬਰ ਬੱਚੀ ਆ। ਰੋਕ ਲਿਓ ਮਾੜੀ ਜੀ। ਆਹ ਦੇਖੋ ਜੀ, ਹਵਾਨਾ ਦੇਖੋ ਤੁਸੀਂ, ਕਿਆ ਬਾਤ ਹੈਗਾ, ਇੱਕ ਨੰਬਰ। ਮੋੜ ਲਿਓ ਵੀਰੇ। ਬਾਕੀ ਤਾਂ ਪ੍ਰਿੰਟ ਪ੍ਰਿੰਟ ਡੱਬ ਡੁੱਬ ਬਹੁਤ ਚੰਗੇ ਆ ਵੀਰੇ।
ਮੈਂ ਕਿਹਾ ਕਿਤੋਂ ਹੱਥ ਧਰਾਏ ਨਹੀਂ ਜੀ ਬਾਈ ਨੇ।
ਦੇਖੋ ਜੀ, ਆਹ ਦੇਖੋ, ਫੇਸ ਕੁਆਲਿਟੀ ਕਰ ਲਓ ਚੈੱਕ, ਇੱਕ ਨੰਬਰ, ਪੂਰੀ ਚੰਗੀ, ਥਣਾਂ ਦਾ ਗੈਪ ਪੂਰਾ ਤੇ ਪੂਰੀ ਵਧੀਆ। ਦੁੱਧ ਵੀਰੇ ਇਹਦਾ ਕਿੰਨੀ ਕੁ ਉਮੀਦ ਲਾ ਸਕਦੇ ਆਪਾਂ?
ਦੁੱਧ ਦੀ ਉਮੀਦ ਜੀ ਵੀਰੇ, ਨਸਲ ਕੁਆਲਿਟੀ ਹੈ ਜੀ, ਮੰਨ ਕੇ ਚਲੋ ਸੇਵਾ ਵਾਲੇ ਬੰਦੇ ਕੋਲੇ ਜਾਵੜੀ ਵੀ ਵੀਹ ਦੇ ਆਸ-ਪਾਸ ਦੇਊ ਜੀ।
ਹਾਂਜੀ, ਆਪਾਂ ਅੰਦਾਜ਼ੇ ਹੁੰਦੇ, ਹੋ ਸਕਦਾ ਪੰਦਰਾਂ ਦੇ ਵੀ, ਹੋ ਸਕਦਾ ਪੱਚੀ ਦੇ ਦੇ। ਨਹੀਂ ਵੀ ਮੈਨੂੰ ਵੀ ਲੱਗਦੀ ਆ ਵੀਰੇ ਵੀ ਵੀਹ ਤਾਂ ਦੇ ਦੂਗੀ।
ਹਾਂ, ਵੀ ਵੀਹ ਦਾ ਮੰਨ ਕੇ ਚਲੋ ਅੰਦਾਜ਼ਾ ਆ। ਬਾਕੀ ਪਰਖ ਵਾਲਾ ਬੰਦਾ ਉਹਦੀ ਸਾਰਾ ਕੁਝ ਪਰਖ ਹੀ ਲੈਂਦਾ ਜੀ, ਹਨਾ ਜੀ, ਆਪਣੇ ਕਹਿਣ ਦੀ ਤਾਂ ਲੋੜ ਨਹੀਂ।
ਹਾਂ, ਆਹ ਦੇਖੋ, ਠੀਕ ਆ। ਤੇ ਇਹਦੀ ਡਿਮਾਂਡ ਫੋਨ ਤੇ ਹੋਊਗੀ?
ਨਹੀਂ ਜੀ, ਡਿਮਾਂਡ ਜੀ ਬਸ ਕੋਈ ਆਪਾਂ ਸੱਤਰ ਨਹੀਂ, ਪਝੱਤਰ ਨਹੀਂ, ਕੋਈ ਪੈਂਹਠ ਨਹੀਂ, ਸੱਠ ਹਜ਼ਾਰ ਰੁਪਏ ਲੈਣਾ ਜੀ।
ਕਰ ਹੀ ਦਿਓ ਫਿਰ। ਚਲੋ ਠੀਕ, ਫਿਕਸ। ਇਹਦੇ ਚ ਮਾੜਾ ਮੋਟਾ ਹੋ ਜਾਊਗਾ।
ਬਸ ਕੋਈ ਛੋੜ ਛੱਪੜਾ ਮਾਨਤਾਨ ਕਰ ਲਾਂਗੇ ਜੀ।
ਚਲੋ ਛੱਡੋ ਬੱਚਾ ਵੀਰੇ, ਦਿਖਾਓ ਧਾਰਾ ਮਾਰ ਕੇ ਦਿਖਾ ਦਿਓ।
ਹਾਂਜੀ, ਬਾਕੀ ਧਾਰਾਂ ਧੁਰਾਂ ਮਾਰ ਕੇ ਦਿਖਾ ਦਿੰਦੇ ਅਗਲੇ ਨਾਲ ਦਾ ਵੀਡੀਓ ਪਤਾ ਲੱਗੇ।
ਬੱਚੇ ਦੀ ਲੋੜ ਹੈਗੀ ਆ?
ਹਾਂ, ਛੱਡ ਲੈਣੇ ਜੀ, ਆਖੋਂ ਤਾਂ ਨਹੀਂ ਤਾਂ ਤੋਰ ਕੇ ਮੈਂ ਭਾਵੇਂ ਐਂ ਬਹਿ ਜਾ, ਕੋਈ ਚੱਕਰ ਨਹੀਂ, ਐਂ ਮਾਰ ਲੈਂਦੇ ਜੀ।
ਐਂ ਮਾਰ ਦਿਓ ਫਿਰ, ਕੋਈ ਚੱਕਰ ਨਹੀਂ।
ਕੋਈ
ਨਿਆਣੇ ਦੀ ਵੀ ਕੋਈ ਜ਼ਰੂਰਤ ਨਹੀਂ ਇਹਦੀ।
ਨਿਆਣੋਂ ਲਾ ਕੇ ਦਿਖਾਣੇ ਵਾਲੇ ਵਹਿਮ ਹੋ ਜਾਂਦਾ ਵੀ ਖਣੀ ਵੀ ਦੋ।
ਚਲੋ ਬੱਚਾ ਆਪਾਂ ਲਾਤਾ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂ, ਜੇਰ ਜੱਪਾ ਸਭ ਕੁਝ ਡਨ।
ਤੇ ਬੈੜ ਵੀ ਚੰਗੀ ਕੁਆਲਿਟੀ ਵਾਲੀ ਆ। ਜਿਵੇਂ ਹੁਣ ਗਰਮੀ ਆ ਵੀਰੇ, ਗਰਮੀ ਜਮੇ ਨਹੀਂ ਹੌਂਕਦੀ ਹੂੰਕਦੀ, ਆਰਾਮ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ।
ਬਾਕੀ ਨਿਆਣਾ ਤਾਂ ਆਪਾਂ ਐਂ ਲੱਗਦਾ ਵੀ ਅਗਲਾ ਕਹਿੰਦਾ ਤੁਸੀਂ ਪਾਉਂਦੇ ਨਹੀਂ ਤਾਂ ਨਹੀਂ ਲਾਉਂਦੇ।
ਨਹੀਂ ਵੀਰੇ, ਇਹ ਤਾਂ ਇੱਕ ਲਾਇਸੈਂਸ ਜੇ ਹੁੰਦਾ, ਅਗਲਾ ਪਾਵੇ ਨਾ ਪਾਵੇ ਉਹ ਅਗਲੇ ਦੀ ਮਰਜ਼ੀ ਰਹਿ ਗਈ।
ਸਭ ਤੋਂ ਐਂ ਬਹਿ ਜੇ, ਮਤਲਬ ਪੈਰ ਨਹੀਂ ਹਿਲਾਊ, ਕੋਈ ਚੱਕਰ ਹੀ ਨਹੀਂ।
ਨਾ ਨਾ, ਠੀਕ ਹੈ ਵੀਰੇ। ਆਹ ਦੇਖੋ ਵੀਰੇ, ਤੇ ਵੀਡੀਓ ਬਣਾਉਣ ਦਾ ਸਮਾਂ ਆਪਣਾ ਹੈਗਾ ਦੁਪਹਿਰ ਇੱਕ ਕੁ ਵਜੇ ਦਾ ਵੀਰੇ, ਉਸ ਹਿਸਾਬ ਨਾਲ ਜੱਜ ਕਰ ਲਿਓ। ਇਹ ਛੇ ਚਾਰ ਪੰਜ ਘੰਟੇ ਪਏ ਆ।
ਲਓ ਜੀ,
ਚਲ ਆਹ ਦੇਖੋ ਵੀਰੋ ਧਾਰਾਂ ਮੂਹਰਲਿਆਂ 'ਚ ਮਾਰਦੇ, ਹੁਣ ਮਗਰਲਿਆਂ 'ਚ ਮਾਰਦੇ।
ਲਓ ਜੀ,
ਦੇਖੋ ਨਲਕੇ ਵਰਗੀ ਚਵਾਈ ਆ, ਇੱਕ ਨੰਬਰ।
ਲਓ ਜੀ,
ਆਹ ਦੇਖੋ ਪੂਰੀ ਵਧੀਆ ਚਵਾਈ ਆ।
ਦੇਖੋ ਤੇ ਜਾਣੇ ਮੈਂ ਕਿਹਾ ਟੂਟੀ ਵਾਂਗੂ ਆਉਂਦਾ ਜੀ,
ਦੇਖੋ ਹੋ ਗਿਆ ਖਾਲੀ ਚ ਲੰਘ ਗਿਆ ਪਾਣੀ ਨੂੰ। ਤੇ ਪੂਰੀ ਵਧੀਆ ਕਰ ਲਿਓ ਬਾਈ ਨਾਲ ਸੰਪਰਕ, ਇੱਕ ਨੰਬਰ ਵਹਿੜ ਹੈਗੀ। ਮੁੱਲ ਬਾਈ ਨੇ ਤੁਹਾਨੂੰ ਦੱਸਤਾ।
ਜਿਵੇਂ ਮਰਜ਼ੀ ਬੈਠਾ ਰਹਿ, ਭਾਵੇਂ ਇੱਧਰ ਦੀ ਬਹਿ ਜਾ ਤਾਂ ਨਹੀਂ ਕੋਈ ਚੱਕਰ।
ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਆ। ਦੇਖੋ ਜੀ,
ਲੈ ਭਾਵੇਂ ਇੱਧਰ ਦੀ ਬਹਿ ਕੇ ਚੋਲਾ, ਭਾਵੇਂ ਦੋਨੇ ਪਾਸੇ ਬਹਿਣਾ, ਦੋਨੇ ਪਾਸੇ ਬਹਿ ਜਾਣਾ, ਕੋਈ ਚੱਕਰ ਨਹੀਂ ਜੀ।
ਇੱਕ ਨੰਬਰ ਵਹਿੜ ਆ ਵੀਰੇ, ਇੱਕ ਠੀਕ ਹੈ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਪਿੰਡ ਭੈਰੂਪਾ, ਜ਼ਿਲ੍ਹਾ ਬਠਿੰਡਾ, ਕਰ ਲਿਓ ਬਾਈ ਨਾਲ ਸੰਪਰਕ।